ਭਾਜੀ, ਇਹ ਬਜ਼ੁਰਗ ਨੇ ਇੱਕੋ ਡੋਣਾ ਦਾ ਤੇ ਮੈਂ ਹੋ ਗਏ, ਮਤਲਬ ਮੈਨੂੰ ਭੇਜ ਦਿਓ। ਜੇ ਮੰਨ ਲਓ ਇਹ ਤੁਰਨ ਫਿਰਨ ਲੱਗ ਪਿਆ ਨਾ ਸਹੀ, ਇਹਨੂੰ ਆਪਾਂ, ਤੁਸੀਂ ਮੈਨੂੰ ਫੋਨ ਕਰ ਦਿਓ, ਆਪਾਂ ਲੈ ਕੇ ਇਹਨੂੰ ਛੱਡ ਦੇਣਾ ਆਪਾਂ ਨੂੰ।
ਠੀਕ, ਠੀਕ ਹੈ ਜੀ, ਵਧੀਆ, ਇਹ ਤਾਂ ਕਹਿੰਦੇ ਬਾਈ ਠੀਕ ਹੈ, ਜਾਣ ਕਰਾ ਦਿਓ
ਆਪਾਂ ਇਹਦੀ ਤਸੱਲੀ ਕਰ ਦਿਓ, ਇਹਦਾ ਦਿਮਾਗ ਸਹੀ ਕੰਮ ਕਰਦਾ ਹੈ।
ਠੀਕ ਹੈ ਜੀ। ਹਾਂ। ਤੁਰ ਲੈਂਦਾ ਵਾ?
ਤੁਰ ਨਹੀਂ ਹੁੰਦਾ, ਇੱਕ ਪਾਉ ਪੈਰਾਲਾਈਜ਼ ਹੋਇਆ ਨਾ।
ਥੋੜਾ ਜਿਹਾ ਫੜ ਲਓ, ਫੜ ਲਓ।
ਨਾਲੀ ਫੜ ਲਾ ਪਿੱਛੇ ਪਿਸ਼ਾਬ ਵਾਲੀ, ਖਿੱਚ ਲਓ ਜੀ।
ਆ ਰਹਿਣ ਦਿਓ, ਲਿਫਾਫਾ ਰਹਿਣ ਦਿਓ, ਕੋਈ ਗੱਲ ਨਹੀਂ, ਕੱਪੜੇ ਲਿਫਾਫਾ ਰਹਿਣ ਦਿਓ, ਚੱਕ ਲੈਂਦੇ। ਕੁਰਸੀ ਲਿਆਓ ਭਾਜੀ ਇੱਕ। ਭਾਈ ਕੁਰਸੀ ਦਿਓ ਬਾਬਾ, ਕੁਰਸੀ ਲਿਆਓ। ਇੱਥੇ ਬਿਠਾ ਲਓ ਕੁਰਸੀ ਤੇ।
ਬਾਬਾ, ਕੁਰਸੀ ਦਿਓ।
ਉੱਦਾਂ ਲੈਟਰਿੰਗ ਆਉਂਦੀ, ਉਹ ਵੀ ਦੱਸ ਦਿੰਦੇ।
ਠੀਕ ਹੈ ਜੀ।
ਤੇ ਬਾਥਰੂਮ ਦੀ ਨਾਲ ਤਾਂ ਫਿਰ ਤੁਸੀਂ ਕਿਹਾ ਨਾ ਖੜਾ ਹੋਵੇ।
ਹਾਂ, ਇਹ ਕੋਈ ਗੱਲ ਨਹੀਂ। ਕਿੰਨਾ ਚਿਰ ਹੋ ਗਿਆ ਬਾਬਾ ਤੈਨੂੰ ਇੱਥੇ ਆਏ ਨੂੰ? ਨਹੀਂ, ਇੱਥੇ ਨਵਾਂ ਸ਼ਹਿਰ ਚ ਰਹਿੰਦਾ ਸੀ? ਕਿੰਨਾ ਚਿਰ ਹੋ ਗਿਆ ਨਵਾਂ ਸ਼ਹਿਰ ਰਹਿੰਦੇ ਨੂੰ? ਹੈਂ? ਕਿੰਨੇ? 40 ਸਾਲ ਤੋਂ ਉੱਪਰ ਹੋ ਗਿਆ। ਕੀ ਕੰਮ ਕੀ ਕਰਦਾ ਸੀ ਇੱਥੇ? ਨਹੀਂ, ਨਵੇਂ ਸ਼ਹਿਰ ਵਿੱਚ ਕਿਆ ਕੰਮ ਕਰਦਾ ਸੀ? ਹਾਂ। ਰਿਕਸ਼ਾ ਚਲਾਉਂਦਾ ਸੀ? ਕਿੰਨੇ ਟਾਈਮ ਹੋ ਗਿਆ ਰਿਕਸ਼ਾ ਚਲਾਉਂਦੇ ਨੂੰ? ਕੀ ਹੁਣ ਸਮੱਸਿਆ ਕੀ ਹੋਈ? ਸੱਟ ਲੱਗ ਗਈ ਸੀ, ਕੀ ਹੋਇਆ ਸੀ?
ਨਹੀਂ, ਨਹੀਂ। ਕੀ? ਸਵੇਰੇ ਟਾਈਮ ਸੀਗਾ, ਹਾਲ ਪਤਾ ਨਹੀਂ ਸੀਗਾ। ਮੈਂ ਉੱਠਣ ਲੱਗਿਆ, ਪੈਰ ਦੇਖਿਆ। ਫਿਰ ਮੈਂ ਕਿਹਾ ਪਿੱਛੇ।
ਜਾਂ ਕੋਈ ਨਹੀਂ, ਬਾਬੇ ਦੀ ਆਵਾਜ਼ ਨਹੀਂ ਆਈ। ਕੀ ਤੁਹਾਨੂੰ ਪਤਾ ਨਹੀਂ ਕਿੱਦਾਂ ਸੱਟ ਲੱਗੀ ਸੀ, ਕੀ ਗੱਲ ਹੋਈ?
ਹਾਂਜੀ, ਮੈਨੂੰ ਅੱਜ ਤੋਂ 15 ਦਿਨ ਪਹਿਲਾਂ ਕਾਲ ਆਈ ਸੀ ਸਿਵਲ ਹਸਪੀਟਲ ਤੋਂ।
ਅੱਛਾ ਜੀ।
ਕਿ ਸਾਡੇ ਇੱਕ ਲਵਾਰਸ ਪੇਸ਼ੈਂਟ ਆ।
ਅੱਛਾ ਜੀ।
ਤੇ ਮਤਲਬ ਉਹਦੇ ਸੱਟ ਲੱਗੀ ਆ ਤੇ ਉਹਨੂੰ ਮਤਲਬ 4 ਨੰਬਰ ਬੈੱਡ, ਐਮਰਜੈਂਸੀ ਤੇ ਹੀ ਆ।
ਠੀਕ ਹੈ ਜੀ।
ਤੇ ਹਜੇ ਪੂਰਾ ਸਹੀ ਨਹੀਂ, ਡਾਕਟਰ ਪਰਮਿੰਦਰ ਆ ਉੱਥੋਂ ਵਾਲੇ।
ਠੀਕ ਹੈ।
ਤੇ ਉਹ ਬੰਗਿਆਂ ਦੇ ਵਿੱਚ ਮਹਿੰਦਰਾ ਹਸਪੀਟਲ ਜੋਬ ਕਰਦੇ।
ਠੀਕ ਹੈ।
ਤੇ ਮੈਨੂੰ ਕਹਿੰਦੇ, ਜਸਵੀਰ, ਉਹਨੂੰ ਆਪਾਂ ਉਹਦਾ ਹੱਲ ਕਰਨਾ ਕੋਈ ਵੀ। ਠੀਕ ਹੈ। ਤੇ ਉਹਨੂੰ ਲੈ ਕੇ ਜਾਣਾ, ਪਰ ਉਹਦਾ ਮੈਂ ਇਲਾਜ ਅਜੇ ਕਰ ਰਿਹਾ।
ਠੀਕ ਹੈ ਜੀ।
ਤੇ ਪਰ ਮੈਂ ਜਦੋਂ ਇੱਕ ਵਾਰ ਇਹਨੂੰ ਦੇਖ ਕੇ ਵੀ ਆਇਆ 4 ਦਿਨ ਪਹਿਲਾਂ, ਤੇ ਮੈਨੂੰ ਫਿਰ ਸਟਾਫ ਨੇ ਕਿਹਾ ਕਿ ਹਜੇ ਇਹਦਾ ਇਲਾਜ ਚੱਲ ਲੈਣ ਦਿਓ।
ਹਾਂਜੀ। ਹਾਂਜੀ।
ਤੇ ਮੈਂ ਕਿਹਾ ਪਤਾ ਕੀਤਾ ਕਿ ਡੇਢ ਕੁ ਮਹੀਨਾ ਹੋ ਗਿਆ ਐਡਮਿਟ ਵਿੱਚ।
ਠੀਕ ਹੈ।
ਪਰ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਸਟਾਫ ਦਾ ਜਿਨ੍ਹਾਂ ਨੇ ਇਹਦੀ ਇੰਨੀ ਸੇਵਾ ਕੀਤੀ। ਔਰ ਇਹਨੂੰ ਜਦ ਮੈਂ ਅੱਜ ਲੈਣ ਵੀ ਗਿਆ, ਮੈਨੂੰ ਔਰ ਖਾਲਸੇ ਨੂੰ ਕਹਿੰਦਾ ਮੈਂ ਜਾਣਾ ਨਹੀਂ। ਉਹਨਾਂ ਨੇ ਜਿਹੜੇ ਉਹ ਬੰਦੇ ਸੇਵਾਦਾਰ ਆ, ਉਹਨੂੰ ਤਿੰਨੇ ਟਾਈਮ ਰੋਟੀ ਦਿੰਦੇ ਗਏ ਤੇ ਸਫਾਈ ਕਰਦੇ ਗਏ ਚੰਗੀ ਤਰ੍ਹਾਂ, ਯਾਨੀ ਇਹਦਾ ਪਰਿਵਾਰ ਵਾਂਗੂ ਉੱਥੇ ਬਣਿਆ ਸੀਗਾ।
ਠੀਕ ਹੈ।
ਪਰ ਹੁਣ ਸਿਵਲ ਵਾਲੇ ਵੀ ਇੰਨਾ ਚਿਰ ਰੱਖ ਨਹੀਂ ਸਕਦੇ।
ਹਾਂਜੀ।
ਤੇ ਮੈਂ ਫਿਰ ਉਹਨਾਂ ਨੂੰ ਪੁੱਛਿਆ ਕਿ ਕਿੱਦਾਂ ਸਾਰੀ ਗੱਲਬਾਤ, ਡਾਕਟਰ ਸਾਹਿਬ ਨਾਲ ਵੀ ਕੀਤੀ। ਇਹ ਰਕਸ਼ੇ ਤੇ ਜਾ ਰਿਹਾ ਸੀਗਾ, ਖਾਲੀ ਰਕਸ਼ਾ ਸੀਗਾ।
ਅੱਛਾ ਜੀ।
ਇਹਨੂੰ ਅਟੈਕ।
ਕਿੰਨੇ ਚਿਰ ਪਹਿਲਾਂ ਦੀ ਗੱਲ ਹੈ?
ਇਹ ਡੇਢ ਮਹੀਨਾ ਪਹਿਲਾਂ।
ਡੇਢ ਮਹੀਨਾ ਪਹਿਲਾਂ ਅਟੈਕ ਹੋਇਆ।
ਹਾਂ, ਇਹਨੂੰ ਅਟੈਕ ਹੋ ਗਿਆ।
ਅੱਛਾ ਜੀ।
ਦਿਮਾਗ ਤੇ। ਮੈਂ ਸਕੈਨ ਵੀ ਲੈ ਕੇ ਆਇਆ, ਫੋਟੋ ਖਿੱਚੀ ਸੰਗਤ ਦੇ ਸੀ।
ਅੱਛਾ ਜੀ।
ਅੱਛਾ, ਰਿਕਸ਼ਾ ਚਲਾਉਂਦੇ ਚਲਾਉਂਦੇ ਅਟੈਕ ਹੋ ਗਿਆ।
ਅਟੈਕ ਆ ਗਿਆ ਤੇ ਇਹ ਸਾਈਡ ਤੇ ਡਿੱਗ ਪਿਆ।
ਅੱਛਾ ਜੀ।
ਤੇ ਪਹਿਲਾਂ ਤਾਂ ਇਹਦੇ ਬਹੁਤ ਮਾੜੇ ਹਾਲਾਤ ਸੀਗੇ।
ਸੱਟਾਂ ਇਹਦੇ ਵੀ ਲੱਗ
ਤੇ ਸੱਟ ਸੁੱਟ ਵੀ ਲੱਗ ਗਈ ਸੀ ਇਹਦੇ। ਤੇ ਇਹਦੀ ਹੁਣ ਇੱਕ ਸਾਈਡ ਦੀ ਲੱਤ ਬਾਂਹ ਨਹੀਂ ਚੱਲਦੀ, ਥੋੜ੍ਹੀ ਘੱਟ ਚੱਲਦੀ ਹੈ। ਪਹਿਲਾਂ ਤਾਂ ਤੁਰ ਫਿਰ ਵੀ ਨਹੀਂ ਸਕਦਾ ਸੀ।
ਪੈਰਾਲਾਈਜ਼ ਹੋ ਗਿਆ।
ਹੁਣ ਇਹਨੂੰ ਫੜ ਕੇ ਤੁਰੋ ਤਾਂ ਚੱਲ ਵੀ ਲੈਂਦਾ ਹੈ।
ਠੀਕ ਹੈ।
ਤੇ ਮੈਂ ਫਿਰ SMO ਸਾਹਿਬ ਨਾਲ ਗੱਲ ਕਰਕੇ ਇਹਨੂੰ ਮੈਂ ਆਪਣੇ ਬਕਾਇਦਾ ਆਪਣੀ ਹਾਜ਼ਰੀ ਤੇ ਲੈ ਕੇ ਆਇਆ, ਨੰਬਰ ਵੀ ਦੇ ਕੇ ਆਇਆ, ਜੇ ਇਹਦਾ ਕੋਈ ਘਰ ਪਰਿਵਾਰ ਦਾ ਕੋਈ ਬੰਦਾ
ਠੀਕ ਹੈ। ਹੁਣ ਕੀ ਕਹਿੰਦੇ ਡਾਕਟਰ ਸਾਹਿਬ ਇਹਨਾਂ ਬਾਰੇ ਜੀ?
ਉਹ ਕਹਿੰਦੇ ਕਿ ਹੁਣ ਇਹ ਠੀਕ ਆ। ਅੱਛਾ ਜੀ। ਜੇ ਕੋਈ ਇਹਨਾਂ ਨੂੰ ਲੈ ਕੇ ਜਾਣਾ ਚਾਹੁੰਦੇ ਲੈ ਜਾਣ, ਇੱਕ ਪਿਸ਼ਾਬ ਦੀ ਨਾਲੀ ਲੱਗੀ ਆ ਤੇ ਉਹ ਦੇਖ ਲਿਓ ਤੁਸੀਂ ਜੇ ਕੋਈ ਤੁਹਾਡੇ ਕੋਲ।
ਮਤਲਬ ਹੁਣ ਇੱਕ ਸਾਈਡ ਜਿਹੜੀ ਖੱਬੇ ਹੱਥ ਇਹਨਾਂ ਨੂੰ ਹੋਇਆ ਨਾ, ਤੇ ਉਹ ਹੱਥ
ਉਹ ਅੱਗੇ ਨਾਲੋਂ ਬਹੁਤ ਹਰਕਤ 'ਚ ਆ, ਵਜਨ ਆਉਣ ਲੱਗ ਪਿਆ।
ਵਜਨ ਆਉਣ ਲੱਗ ਪਿਆ, ਮਤਲਬ ਉੱਦਾਂ ਹਾਲੇ ਉੱਦਾਂ ਨਾਰਮਲ ਨਹੀਂ
ਪ੍ਰੋਪਰ ਨਹੀਂ ਹੈਗਾ ਜੀ, ਮਤਲਬ ਬਿਲਕੁਲ ਸਹੀ ਹੋ ਗਿਆ।
ਠੀਕ ਹੈ ਜੀ। ਤੇ ਦਵਾਈ ਹੁਣ ਉੱਥੋਂ ਨਵਾਂਸ਼ਹਿਰ ਹਸਪਤਾਲ ਚੱਲਦੀ ਡਾਕਟਰ ਸਾਹਿਬ?
ਦਵਾਈ ਚੱਲਦੀ ਆ, ਉਹਨਾਂ ਨੇ ਦੇ ਦਿੱਤੀ ਆ, ਨਾਲ ਪਰਚੀ ਬਣਾ ਕੇ ਦੇ ਦਿੱਤੀ ਆ। ਅੱਛਾ ਜੀ। ਇੱਕ ਉਹ ਡਿਸਚਾਰਜ ਫਾਰਮ ਦੇ ਦਿੱਤਾ ਉਹਨਾਂ ਨੇ।
ਠੀਕ ਹੈ ਜੀ।
ਤੇ ਬਾਕੀ ਇਹਦੀ ਇੱਕ ਖੁਆਇਸ਼ ਆ ਜੀ ਭਾਜੀ, ਇਹ ਕਹਿੰਦਾ ਜੇ ਮੈਂ ਮਹੀਨਾ ਜਾਂ 2 ਮਹੀਨੇ ਬਾਅਦ ਠੀਕ ਹੋ ਗਿਆ, ਚੱਲਣ ਫਿਰਨ ਲੱਗ ਪਿਆ, ਮੈਂ ਨਵਾਂਸ਼ਹਿਰ ਜਾਣਾ ਹੈ। ਤੇ ਮੈਨੂੰ ਤੁਸੀਂ ਫੋਨ ਕਰ ਦਿਓ, ਆਪਾਂ ਇਹਨੂੰ ਜੇ ਸਾਨੂੰ ਲੱਗਿਆ ਕਿ ਇਹ ਜਾਣਾ ਚਾਹੁੰਦਾ ਹੈ ਜਾਂ ਠੀਕ ਹੋ ਗਿਆ, ਆਪਾਂ ਇਹਨੂੰ ਲੈ ਜਾਵਾਂਗੇ।
ਤੁਰਨ ਫਿਰਨ ਜੋਗਾ, ਆਪਣੇ ਜੋਗਾ।
ਜਾਂ ਇਹਦਾ ਕੋਈ ਰਿਸ਼ਤੇਦਾਰ ਆ ਗਿਆ, ਆਪਾਂ ਤਾਂ ਵੀ।
ਜਿਹੜਾ ਕੰਮ ਵਾਲਾ ਬੰਦਾ ਫਿਰ ਉਹ ਤਾਂ ਕੰਮ ਕੀਤੇ ਇਹਦਾ ਪਰਿਵਾਰ ਹੈਗਾ ਕੋਈ, ਕਿੱਦਾਂ ਪਰਿਵਾਰ?
ਕਿਆ ਪਤਾ ਇਹਦਾ ਇੱਥੇ ਦਿਲ ਲੱਗ ਨਹੀਂ, ਕੋਈ ਪਰਿਵਾਰ ਨਹੀਂ ਜੀ ਇਹਦਾ।
ਪਰਿਵਾਰ ਹੈਗਾ ਇਹਦਾ ਕੋਈ ਆਪਣਾ, ਫੈਮਿਲੀ ਦਾ ਕੋਈ ਨਹੀਂ।
बाबा, शादी हुई तुम्हारी कि नहीं? शादी नहीं हुई? बाकी बहन भाई कोई तुम्हारे? यूपी में रहते हैं? कहाँ यूपी में कौन सा जिला है? हैं? रामबरेली, रामपुर बरेली है? आजमगढ़। गांव कौन सा है तुम्हारा वहाँ? वहाँ पे तुम्हारा कोई भाई बहन या कोई चाचा मौसा कोई, उससे बात होती है तुम्हारी? लखीमपुर खीरी? हाँ, वहाँ पर कौन है?
मेरा छोटा भाई।
उसका नंबर है तुम्हारे पास कभी? तुम्हारे पास फोन है?
दोहराया था, फोन नंबर दे दो, मैं मतलब पढ़ाई में हो जाता है।
नहीं, तुम्हारे पास फोन है, मोबाइल है तुम्हारे पास? मोबाइल नहीं रखा आप?
मोबाइल रखता हूँ।
कभी गए भी वहाँ पे यूपी दोबारा कि नहीं?
आजमगढ़ तक जाते हाँ, अच्छी लखीमपुर में।
हैं? लखीमपुर नहीं गया?
आजमगढ़।
ਆਜ਼ਮਗੜ੍ਹ ਗਏ। ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਜਸਵੀਰ ਭਾਜੀ, ਸਤਵੰਤ ਭਾਜੀ ਤੇ ਨਾਲ ਇਹ ਸਾਡੇ ਵੀਰ, ਇਹਨਾਂ ਬਾਪੂ ਹੁਣਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਬਾਪੂ, ਨਾ ਕਰ, ਇਦਾਂ ਨਹੀਂ ਕਰਨਾ, ਕੁਛ ਨਹੀਂ ਹੁੰਦਾ, ਘਬਰਾਉਣਾ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜਾਣਾ ਠੀਕ ਆ।
ਇਲਾਜ ਚੱਲਦਾ, ਹੋ ਜਾਣਾ ਠੀਕ।
ਇਹਨਾਂ ਨੂੰ ਨਾਲ ਲੈ ਕੇ ਪਹੁੰਚੇ ਆ। ਇਹ ਸਾਡੇ ਬਜ਼ੁਰਗ ਜਿਹੜੇ ਆ, ਨਵਾਂ ਸ਼ਹਿਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਆ, ਹੈਗੇ ਪ੍ਰਵਾਸੀ ਆ, ਯੂਪੀ ਦੇ ਰਹਿਣੇ ਵਾਲੇ ਆ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਨਵਾਂ ਸ਼ਹਿਰ ਦੇ ਵਿੱਚ ਆਪਣੀ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਉਂਦੇ ਸੀ। ਰਿਕਸ਼ਾ ਚਲਾਉਣ ਦਾ ਕੰਮ ਕਰਦੇ ਸੀਗੇ। ਅੱਜ ਤੋਂ ਕਰੀਬ ਡੇਢ ਕੁ ਮਹੀਨਾ ਪਹਿਲਾਂ ਰਿਕਸ਼ੇ ਦੇ ਉੱਤੇ ਆਪਣੇ ਜੋ ਲੈ ਕੇ ਜਾ ਰਹੇ ਸੀਗੇ ਤੇ ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ।
ਜਿਹਦੇ ਨਾਲ ਇਹ ਬਿਲਕੁਲ ਹੀ ਇੱਕ ਤਰ੍ਹਾਂ ਕਹਿ ਲਈਏ ਆਵਾਜ਼ਾਰ ਹੋ ਗਿਆ। ਤੇ ਇਹਨਾਂ ਨੂੰ ਇਹ ਫਿਰ ਹਸਪਤਾਲ ਕੌਣ ਲੈ ਕੇ ਗਿਆ? ਫਿਰ ਆਪੇ ਪਹੁੰਚ ਗਏ ਜਾਂ ਕਿਸੇ ਨਾਲ ਤਰ੍ਹਾਂ ਦੀ ਕਿਸੇ ਨੇ ਐਂਬੂਲੈਂਸ?
ਐਂਬੂਲੈਂਸ ਨੇ ਲੈ ਕੇ ਗਏ।
ਰਾਹਗੀਰ ਲੈ ਕੇ ਗਿਆ ਉਹਨੂੰ ਗੱਡੀ 'ਚ।
ਅੱਛਾ, ਰਾਹਗੀਰ ਕੋਈ ਲੈ ਕੇ ਗਿਆ ਉੱਥੇ ਪਹਿਲਾਂ ਹਸਪਤਾਲ ਜਦੋਂ ਪਹੁੰਚਾਇਆ ਨਾ?
ਮੈਂ ਪੁੱਛਿਆ ਸੀ।
ਕਿਸੇ ਰਾਹਗੀਰ ਵੀਰ ਨੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਕਰੀਬ ਡੇਢ ਮਹੀਨਾ ਇਹਨਾਂ ਦਾ ਨਵਾਂਸ਼ਹਿਰ ਸਿਵਲ ਹਸਪਤਾਲ ਦੇ ਵਿੱਚ ਇਹਨਾਂ ਦਾ ਇਲਾਜ ਚੱਲਿਆ। ਤੇ ਹੁਣ ਜੇ ਆਪਾਂ ਕਹੀਏ ਤਾਂ ਕਾਫੀ ਹਾਲਾਤ ਦੇ ਵਿੱਚ ਸੁਧਾਰ ਆ ਗਿਆ ਪਹਿਲਾਂ ਦੇ ਨਾਲੋਂ। ਤੇ ਪਰ ਹੁਣ ਇਹਨਾਂ ਨੂੰ ਕਿਉਂਕਿ ਜ਼ਿਆਦਾ ਸਮਾਂ ਹਸਪਤਾਲ ਵਾਲੇ ਵੀ ਆਪਣੇ ਕੋਲ ਰੱਖ ਨਹੀਂ ਸਕਦੇ ਸੀਗੇ, ਤੇ ਅੱਜ ਇਹਨਾਂ ਨੂੰ ਸਹਾਰੇ ਦੀ ਲੋੜ ਸੀਗੀ। ਤੇ ਕਿਉਂਕਿ ਵੀਰ ਸੁਖਵੰਤ ਭਾਜੀ ਤੇ ਸਾਡਾ ਜਸਵੀਰ ਬਾਈ ਜੀ, ਇਹ ਉੱਥੇ ਇਲਾਕੇ ਦੇ ਵਿੱਚ ਕਾਫੀ ਸੇਵਾਵਾਂ ਕਰਦੇ ਆ, ਤੇ ਹਸਪਤਾਲ ਵਾਲਿਆਂ ਨੇ ਇਹਨਾਂ ਦੇ ਨਾਲ ਗੱਲ ਕੀਤੀ ਕਿ ਇੱਕ ਸਾਡੇ ਕੋਲ ਇਸ ਤਰ੍ਹਾਂ ਲਵਾਰਸ ਪੇਸ਼ੈਂਟ ਆਇਆ ਜਿਹਨੂੰ ਕੋਈ ਸਹਾਰੇ ਦੀ ਲੋੜ ਆ, ਲੇਕਿਨ ਕੋਈ ਸਹਾਰੇ ਵਾਲਾ ਪਰਿਵਾਰ ਦੇ ਵਿੱਚ ਨਹੀਂ ਹੈਗਾ। ਤੇ ਵੀਰ ਹੁਣੀ ਮੇਰੇ ਨਾਲ ਗੱਲ ਕੀਤੀ ਤੇ ਅੱਜ ਇਹਨੂੰ ਲੈ ਕੇ Guru Ki Rasoi ਦੇ ਵਿੱਚ ਪਹੁੰਚੇ ਆ। ਬਸ ਬਾਬਾ, ਕੁਛ ਨਹੀਂ ਹੋਇਆ, ਠੀਕ ਹੋ ਜਾਣਾ ਆ।
ਠੀਕ ਹੈ।
ਠੀਕ ਹੋ ਜਾਣਾ, ਕੁਛ ਨਹੀਂ ਹੋਇਆ।
ਰੋਂਦਾ ਕਾਹਲੀ?
ਬਾਕੀ ਹੋਰ ਵੀ ਕਈ ਇਹਨਾਂ ਸਮਾਜ ਸੇਵੀ ਸੰਸਥਾਵਾਂ ਨਾਲ ਕੀਤਾ ਸੀਗਾ।
ਅੱਛਾ।
ਪਰ ਕੋਈ ਇਹਨੂੰ ਲੈ ਕੇ ਜਾਣ ਨੂੰ ਮੰਨਿਆ ਨਹੀਂ।
ਠੀਕ ਹੋ ਜਾਣਾ।
ਤੇ ਕਈਆਂ ਉਹਨਾਂ ਨੇ ਕੀਤਾ, ਸਾਨੂੰ ਦੱਸਿਆ ਸਟਾਫ ਨੇ, ਅਸੀਂ ਕਈਆਂ ਨਾਲ ਗੱਲ ਕੀਤੀ ਹੈ, ਪਰ ਕੋਈ ਮਤਲਬ ਲੈ ਕੇ, ਪਰ ਮੈਨੂੰ ਪਤਾ ਨਹੀਂ ਕੌਣ ਜਾ ਕੇ ਆਇਆ, ਕੌਣ ਨਹੀਂ।
ਠੀਕ ਹੈ।
ਤੇ ਆਪਾਂ ਨੂੰ ਤਾਂ ਹੁਣ 10-15 ਦਿਨ ਪਹਿਲਾਂ ਕਾਲ ਆਈ ਸੀਗੀ।
ਠੀਕ ਹੈ ਜੀ।
ਤੇ ਫਿਰ ਹੁਣ ਦੁਬਾਰਾ ਮੈਂ ਇਹਨੂੰ ਦੇਖਣ ਗਿਆ, ਡਾਕਟਰ ਸਾਹਿਬ ਕਹਿੰਦੇ ਥੋੜ੍ਹਾ ਇਲਾਜ ਅਧੂਰਾ ਹੈ ਇਹਨਾਂ ਦਾ।
ਠੀਕ ਹੈ ਜੀ।
ਤੇ ਇਸ ਕਰਕੇ ਫਿਰ ਆਪਾਂ ਅੱਜ ਤੁਹਾਡੇ ਨਾਲ ਬਣਾਈ ਸੀ ਗੱਲ ਕਿ ਆਪਾਂ ਇਹਨਾਂ ਨੂੰ ਲੈ ਕੇ ਆਵਾਂਗੇ।
ਚਲੋ ਸੰਗਤ ਜੀ, ਬਜ਼ੁਰਗਾਂ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਇਹ ਬੰਦਾ ਇੱਕ ਮਿਹਨਤ ਕਰਨ ਵਾਲਾ ਬੰਦਾ, ਮਿਹਨਤ ਕਰਕੇ ਆਪਣੀ ਕਮਾਈ ਖਾਣੇ ਵਾਲਾ ਬੰਦਾ ਆ। ਇਹ ਕੋਈ ਐਦਾਂ ਨਹੀਂ ਹੈਗਾ ਕਿ ਭੀਖ ਮੰਗ ਕੇ ਖਾਣੇ ਵਾਲਾ। ਜਿਹੜਾ ਬੰਦਾ ਮਿਹਨਤ ਕਰਨ ਵਾਲਾ, ਉਹ ਕਦੇ ਵਿਹਲਾ ਨਹੀਂ ਬੈਠ ਸਕਦਾ। ਹੁਣ ਵੀ ਜਦੋਂ ਵੀਰ ਹੁਣੀ ਮੈਨੂੰ ਦੱਸਦੇ ਕਿ ਇਹਦੀ ਇੱਕੋ ਹੀ ਖੁਆਇਸ਼ ਆ ਕਿ ਜਦੋਂ ਵੀ ਮੈਂ 15 ਦਿਨ ਲਾ ਜਾਣ, ਮਹੀਨਾ ਲਾ ਜਾਵੇ, ਡੇਢ ਮਹੀਨਾ ਦਾ, ਜਿੱਦਣ ਮੈਂ ਠੀਕ ਹੋ ਗਿਆ ਤਾਂ ਮੈਨੂੰ ਨਵਾਂ ਸ਼ਹਿਰ ਦੇ ਵਿੱਚ ਛੱਡਿਆ ਜਾਵੇ, ਮੈਂ ਉੱਥੇ ਆਪਣੀ ਕਿਰਤ ਕਰਨੀ ਆ। ਤੇ ਇਹ ਬਾਪੂ ਹੁਣਾਂ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਬਾਪੂ ਹੁਣੀ ਤੰਦਰੁਸਤ ਹੋਣ ਤੇ ਆਪਣੀ ਮਿਹਨਤ ਰੋਜੀ ਆਪਣੀ ਕਮਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕੋਈ ਜਾਣ ਪਛਾਣ ਵਾਲਾ ਰਿਸ਼ਤੇਦਾਰ।
ਬਿਲਕੁਲ, ਬਿਲਕੁਲ। ਜੇਕਰ ਇਹਨਾਂ ਦੇ ਕੋਈ ਰਿਸ਼ਤੇਦਾਰ ਜਾਂ ਕੋਈ ਨਵੇਂ ਸ਼ਹਿਰ ਦਾ ਕੋਈ ਸੰਸਥਾ ਵਾਲਾ ਜਾਂ ਕੋਈ ਵੀ ਵੀਰ ਜਿੰਨਾ ਕਿਸੇ ਦਾ, ਕਿਉਂਕਿ ਲੰਬਾ ਸਮਾਂ ਇਹ ਨਵਾਂ ਸ਼ਹਿਰ ਦੇ ਵਿੱਚ ਰਹੇ ਆ, ਕਿਸੇ ਦਾ ਕੋਈ ਇਮੋਸ਼ਨਲੀ ਅਟੈਚਮੈਂਟ ਹੁੰਦੀ ਹੈ, ਕੋਈ ਲੈ ਕੇ ਜਾਣਾ ਚਾਹੁੰਦਾ ਆ ਤੇ Guru Ki Rasoi ਦੇ ਵਿੱਚੋਂ ਲਿਜਾ ਸਕਦੇ ਆ। ਜੇ ਕੋਈ ਮੋਬਾਈਲ ਤੇ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਆ ਤੇ ਸਾਡੇ ਨਾਲ ਸਾਡਾ ਮੋਬਾਈਲ ਨੰਬਰ 8100500083, 8100500083 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਕੋਈ ਜੇਕਰ ਇਹਨਾਂ ਦੇ ਪਰਿਵਾਰ ਵਾਲਾ ਵੀ ਕੋਈ ਇਹਨਾਂ ਬਾਰੇ, ਕੋਈ ਇਹਨਾਂ ਦੇ ਹਾਲ ਚਾਲ ਬਾਰੇ ਪੁੱਛਣਾ ਚਾਹੁੰਦਾ, ਸਾਡੇ ਨਾਲ ਸਾਡੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।